ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਪ੍ਰਾਈਮ ਪੰਜਾਬ ਟੀਵੀ ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣ ਲਈ ਸੰਪਰਕ ਕਰੋ ਤਿੰਨ ਪੰਜ ਜ਼ੀਰੋ ਦੋ ਇੱਕ ਤਿੰਨ ਤਿੰਨ ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ ਨੌਂ ਇੱਕ ਛੇ ਚਾਰ ਸੱਤ ਪੰਜ ਦੋ ਅੱਠ ਛੇ ਪੰਜ ਤੇ। ਵਧਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਜਿਹੜੀ ਖਬਰ ਹੈ ਉਹ NewZealand ਤੋਂ ਸਾਹਮਣੇ ਆ ਰਹੀ ਹੈ। ਆ ਬੀਤੇ ਇੱਕ ਦੋ ਦਿਨ ਪਹਿਲਾਂ ਹੀ ਉੱਥੇ ਜਿਹੜਾ ਨਗਰ ਕੀਰਤਨ ਸੀ ਕੱਢਿਆ ਜਾ ਰਿਹਾ ਸੀਗਾ ਔਰ ਨਗਰ ਕੀਰਤਨ ਦੇ ਵਿੱਚ ਉੱਥੋਂ ਦੇ ਜਿਹੜੇ ਵਸਨੀਕ ਲੋਕ ਹੈਗੇ ਨੇ ਉਹਨਾਂ ਦੇ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਔਰ ਗਨੀਮਤ ਇਹ ਰਹੀ ਕਿ ਇੱਥੇ ਕੋਈ ਝੜਪ ਨਹੀਂ ਹੋਈ। ਖਾਸ ਕਰਕੇ ਜਿਹੜੇ ਨਗਰ ਕੀਰਤਨ ਪ੍ਰਬੰਧਕ ਕਮੇਟੀ ਦੇ ਸੀਗੇ ਉਹਨਾਂ ਨੇ ਅੱਗੋਂ ਕੋਈ ਵੱਖਰਾ ਵਤੀਰਾ ਜਿਹੜਾ ਹੈ ਨਹੀਂ ਦਿੱਤਾ। ਔਰ ਇਸ ਖਬਰ ਦੇ ਉੱਪਰ ਜ਼ਿਆਦਾ ਜਾਣਕਾਰੀ ਸਾਂਝੀ ਕਰਨਗੇ ਸੁਖਦੇਵ ਸਿੰਘ ਚੁਗਾਵਾਂ ਜੀ। ਜੀ ਚੁਗਾਵਾਂ ਸਾਹਿਬ।
ਬਿਲਕੁਲ ਚੰਦ ਸਾਹਿਬ, ਇਹ ਖਬਰ ਜਿਹੜੀ ਹੈਗੀ ਆ ਇਸ ਟਾਈਮ ਸੋਸ਼ਲ ਮੀਡੀਆ ਤੇ ਪੂਰੇ ਵਰਲਡ ਦੇ ਵਿੱਚ ਘੁੰਮ ਰਹੀ ਹੈਗੀ ਆ। ਤੇ ਖਬਰ ਇਸ ਤਰ੍ਹਾਂ ਹੈ ਕਿ NewZealand ਦੇ ਸਟੇਟ ਆਕਲੈਂਡ ਦੇ ਵਿੱਚ ਮੈਨਰੋਆ ਸ਼ਹਿਰ ਦੇ ਵਿੱਚ ਜਿਹੜਾ ਹੈ ਨਗਰ ਕੀਰਤਨ ਆਯੋਜਿਤ ਕੀਤਾ ਗਿਆ ਸੀ। ਇਸ ਨਗਰ ਕੀਰਤਨ ਦੇ ਵਿੱਚ ਹਜ਼ਾਰਾਂ ਦੀ ਹਿਸਾਬ ਦੇ ਨਾਲ ਜਿਹੜੀ ਸੰਗਤ ਉੱਥੇ ਪਹੁੰਚੀ ਹੋਈ ਸੀਗੀ ਤੇ ਇਸ ਵਾਰ ਕੁਛ ਸੱਜੇ ਪਾਸੀ ਪੱਖੀ ਜਿਹੜੇ ਲੋਕ ਨੇ ਉਹਨਾਂ ਨੇ ਇਸ ਨਗਰ ਕੀਰਤਨ ਦੇ ਵਿੱਚ ਟਕਰਾਅ ਵਾਲੀ ਜਿਹੜੀ ਨੀਤੀ ਹੈ ਉਹ ਕੀਤੀ ਹੈਗੀ ਹੈ। ਤੇ ਇਸ ਤਰ੍ਹਾਂ ਹੋਇਆ ਕਿ ਉੱਥੇ ਇੱਕ ਚਰਚ ਹੈਗੀ ਆ, ਉਹ ਚਰਚ ਦੇ ਲੋਕ ਜਿਹੜੇ ਆ ਵੈਸੇ ਵੀ ਗਾਹੇ ਬਗਾਹੇ ਇਦਾਂ ਦੇ ਕੋਈ ਨਾ ਕੋਈ ਕੰਮ ਕਰਦੇ ਰਹਿੰਦੇ ਆ, ਪਰ ਇਸ ਵਾਰੀ ਇਹਨਾਂ ਨੇ ਸਿੱਧੇ ਤੌਰ ਤੇ ਪਹਿਲੀ ਵਾਰੀ ਹੋਇਆ ਕਿ NewZealand ਦੇ ਵਿੱਚ ਕਿਸੇ ਤਰੀਕੇ ਦੇ ਨਾਲ ਉੱਥੋਂ ਦੇ ਲੋਕਾਂ ਨੇ, ਉੱਥੋਂ ਦੇ ਲੋਕ ਜਿਹੜੇ ਗੋਰੇ ਨਹੀਂ ਇਹ ਆਪਾਂ ਕਹਿ ਸਕਦੇ, ਇਹ ਮੌਰੀ ਲੋਕ ਨੇ, ਉੱਥੋਂ ਦੀ ਇੱਕ ਹੈਗੀ ਆ ਕਮਿਊਨਿਟੀ ਹੈਗੀ ਆ, ਤੇ ਉਹਨਾਂ ਲੋਕਾਂ ਨੇ ਜਿਹੜਾ ਹੈਗਾ ਵਿਰੋਧ ਕੀਤਾ।
ਹੂੰ
ਵਿਰੋਧ ਵੀ ਜਿਹੜਾ ਆ ਉਹ ਬਹੁਤ ਜ਼ਿਆਦਾ ਸਖਤ ਕੀਤਾ। ਉਹਨਾਂ ਨੇ ਇੱਕ ਜਿਸ ਤਰ੍ਹਾਂ ਇਹ ਨਗਰ ਕੀਰਤਨ ਜਾ ਰਿਹਾ ਸੀ, ਇਸੇ ਤਰ੍ਹਾਂ ਹੀ ਉਹਨਾਂ ਨੇ ਵੀ ਆਪਣਾ ਇੱਕ ਇਕੱਠ ਕਰਕੇ ਵੱਡੇ ਵੱਡੇ ਹੱਥਾਂ ਵਿੱਚ ਬੈਨਰ ਫੜੇ ਸੀਗੇ ਕਿ NewZealand ਜਿਹੜਾ ਹੈਗਾ NewZealand ਦੇ ਲੋਕਾਂ ਦਾ ਆ ਤੇ ਤੁਸੀਂ ਇੰਡੀਆ ਵਾਪਸ ਜਾਓ, ਇਹ ਇਹ ਤੁਸੀਂ ਨਗਰ ਕੀਰਤਨ ਜਾਂ ਜੋ ਵੀ ਤੁਸੀਂ ਕਰ ਰਹੇ ਹੈਗੇ ਆ ਆਪਣੀ ਕੰਟਰੀ ਵਿੱਚ ਜਾ ਕੇ ਕਰੋ, ਸਾਡੀ ਕੰਟਰੀ ਵਿੱਚ ਨਹੀਂ ਕਰ ਸਕਦੇ। ਤੇ ਉਹਨਾਂ ਨੇ ਹੱਥਾਂ ਦੇ ਵਿੱਚ ਜਿਹੜੇ ਸੀ NewZealand ਦੇ ਝੰਡੇ ਵੀ ਫੜੇ ਹੋਏ ਸੀਗੇ, ਬਹੁਤ ਉੱਚੀ ਉੱਚੀ ਉਹ ਨਾਅਰੇ ਵੀ ਮਾਰ ਰਹੇ ਸੀਗੇ। ਇੱਕ ਉਹਨਾਂ ਦਾ ਬੜਾ ਆਪਣਾ ਇੱਕ ਔਥੈਂਟਿਕ ਨਾਅਰਾ ਹੁੰਦਾ, ਹਾਕਾ ਹਾਕਾ ਕਰਦੇ ਹੈਗੇ ਆ ਤੇ ਆਪਣੀ ਬੋਲੀ ਦੇ ਵਿੱਚ ਜਿਹੜੀ ਉਹਨਾਂ ਦੀ ਮੌਰਿਆਂ ਦੀ ਬੋਲੀ ਹੈਗੀ ਆ ਉਹ ਬੋਲਦੇ ਹੈਗੇ ਆ। ਕੁਛ ਇਹਨਾਂ ਦੇ ਆਗੂ ਹੈਗੇ ਆ ਜਿਹੜੇ ਇਹਨਾਂ ਦੇ ਚਰਚ ਦੇ ਆਗੂ ਆ, ਪ੍ਰਧਾਨ ਜਿਹੜੇ ਇਹਨਾਂ ਦੇ ਹੈਗੇ ਆ, ਉਹ ਕੁਛ ਇਸ ਚੀਜ਼ ਨੂੰ ਤੂਲ ਦੇ ਰਹੇ ਆ, ਸ਼ਹਿ ਦੇ ਰਹੇ ਆ, ਤੇ ਜਿਹਦੇ ਕਾਰਨ ਕਰਕੇ ਇਹ ਜਿਹੜਾ ਨਗਰ ਕੀਰਤਨ ਸੀਗਾ ਇਹਦੇ ਵਿੱਚ ਉਹਨਾਂ ਨੇ ਆਣ ਕੇ ਖਲਲ ਪਾਇਆ, ਖਲਲ ਵੀ ਬਹੁਤ ਜ਼ਿਆਦਾ ਪਾਇਆ। ਪਰ ਉਹਦੇ ਉਲਟ ਜਿਹੜੀ ਸੰਗਤ ਸੀ ਉਹ ਅੱਗੋਂ ਜੈਕਾਰੇ ਗਜਾਉਂਦੀ ਰਹੀ ਜਾਂ ਵਾਹਿਗੁਰੂ ਦਾ ਸਿਮਰਨ ਕਰਦੀ ਰਹੀ।
ਕੁਝ ਲੋਕ ਜਿਹੜੇ ਆ ਕੁਝ ਅੱਗੇ ਹੁੰਦੇ ਵੀ ਦਿਖਾਈ ਦਿੰਦੇ ਆ, ਪਰ ਵਧੀਆ ਚੀਜ਼ ਇਹ ਰਹੀ ਕਿ ਉੱਥੇ ਦੀ ਪੁਲਿਸ ਜਿਹੜੀ ਹੈ ਉਸਨੇ ਬਹੁਤ ਵਧੀਆ ਰੋਲ ਨਿਭਾਇਆ। ਕੋਈ ਵੀ ਇਦਾਂ ਦਾ ਫਿਜ਼ੀਕਲ ਅਟੈਕ ਨਹੀਂ ਹੋਣ ਦਿੱਤਾ ਕਿਸੇ ਉੱਤੇ। ਪਰ ਦੇਖੋ, ਗੱਲ ਮਾੜੀ ਹੈ ਕਿ ਨਗਰ ਕੀਰਤਨ ਸਾਰੀਆਂ ਕੰਟਰੀਆਂ ਵਿੱਚ ਹੁੰਦੇ ਆ, ਪਰ ਇੱਥੇ ਜ਼ਿਕਰ ਕਰਨਾ ਇਹ ਵੀ ਬਣਦਾ ਆ ਕਿ ਇਹ ਜਿਹੜੇ ਸੱਜੇ ਪਾਸੀ ਪੱਖੀ ਲੋਕ ਜਿਹੜੇ ਹੈਗੇ ਆ, ਇਹਨਾਂ ਵੱਲੋਂ ਪਹਿਲਾਂ ਵੀ ਹੋਰ ਕੰਟਰੀਆਂ ਵਿੱਚ ਵੀ ਇਦਾਂ ਦੇ ਮੁਜ਼ਾਹਰੇ ਕੀਤੇ ਗਏ।
ਹਾਂ
ਜਿੱਦਾਂ ਤੁਸੀਂ ਦੇਖਿਆ ਹੋਣਾ ਪਿੱਛੇ ਯੂਰਪ ਦੇ ਵਿੱਚ ਵੀ, ਜਰਮਨ ਵਗੈਰਾ ਜਾਂ ਹੋਰ ਕੰਟਰੀਆਂ ਵਿੱਚ ਵੀ ਹੋਇਆ ਸੀਗਾ। ਉਸ ਤੋਂ ਇਲਾਵਾ ਆਸਟ੍ਰੇਲੀਆ ਵਿੱਚ ਤਾਂ ਬਹੁਤ ਵੱਡਾ ਵਿਰੋਧ ਕੀਤਾ ਸੀਗਾ। ਉਹਦੇ ਵਿੱਚ ਲੋਕ ਜਿਹੜੇ ਆ ਆਣ ਕੇ ਸੜਕਾਂ ਤੇ ਉਤਰੇ ਸੀਗੇ ਤੇ ਜਿਹੜੇ ਇਮੀਗ੍ਰੈਂਟਸ ਹੈਗੇ ਆ ਇਹਨਾਂ ਨੂੰ ਇੱਥੋਂ ਬਾਹਰ ਕੱਢੋ। ਫਿਰ ਯੂਕੇ ਦੇ ਵਿੱਚ ਜਿਹੜਾ ਸੀਗਾ ਉਹ ਬਹੁਤ ਵੱਡਾ ਜਲਸਾ ਕੱਢਿਆ ਗਿਆ, ਬਹੁਤ ਵੱਡੇ ਪੱਧਰ ਤੇ ਲੋਕਾਂ ਨੇ ਸੜਕਾਂ ਦੇ ਉੱਪਰ ਆਣ ਕੇ ਹੱਥਾਂ ਵਿੱਚ ਬੈਨਰ ਫੜ ਕੇ ਇਹ ਗੱਲ ਕਹੀ ਸੀ ਕਿ ਜਿਹੜੇ ਇਮੀਗ੍ਰੈਂਟਸ ਹੈਗੇ ਆ ਇਹਨਾਂ ਨੂੰ ਇੱਥੋਂ ਬਾਹਰ ਕੱਢੋ, ਇਹ ਸਾਡੀ ਕੰਟਰੀ ਹੈ। ਤੇ ਇਸੇ ਤਰ੍ਹਾਂ ਦਾ ਹੀ ਇਹ ਜਿਹੜਾ ਕੰਮ ਹੈਗਾ ਇਹ NewZealand ਵਿੱਚ ਕੀਤਾ ਗਿਆ। ਪਰ ਉੱਥੋਂ ਦੇ ਜਿਹੜੇ ਪ੍ਰਬੰਧਕ ਹੈਗੇ ਆ, ਜਿਹੜੀਆਂ ਸਿੱਖ ਆਰਗੇਨਾਈਜੇਸ਼ਨ ਹੈਗੀਆਂ ਆ, ਉਹਨਾਂ ਨੇ ਕਹਿੰਦੇ ਆ ਕਿ ਬਹੁਤ ਵਧੀਆ ਤਰੀਕੇ ਇਸ ਨਾਲ ਇਸ ਨੂੰ ਟੈਕਲ ਕੀਤਾ। ਗਵਰਨਮੈਂਟ ਨਾਲ ਗੱਲ ਵੀ ਚੱਲ ਰਹੀ ਹੈ ਵੀ ਇਹ ਅੱਗੇ ਤੋਂ ਨਹੀਂ ਹੋਣਾ ਚਾਹੀਦਾ, ਕਿਉਂਕਿ ਦੇਖੋ ਜਿਹੜੇ ਨਗਰ ਕੀਰਤਨ ਹੈ ਇਹ ਕਿਤੇ ਨਾ ਕਿਤੇ ਜਿਹੜੇ ਹੈਗੇ ਆ ਸਿੱਖਾਂ ਵੱਲੋਂ ਆਪਣੇ ਜਿਹੜੇ ਗੁਰੂ ਸਾਹਿਬ ਦੇ ਗੁਰਪੁਰਬ ਹੁੰਦੇ ਆ ਜਾਂ ਕੋਈ ਧਾਰਮਿਕ ਦਿਹਾੜੇ ਹੁੰਦੇ ਆ, ਉਹਨਾਂ ਦਿਨਾਂ ਦੇ ਵਿੱਚ ਇਹ ਨਗਰ ਕੀਰਤਨ ਸਜਾਏ ਜਾਂਦੇ ਆ, ਖਾਸ ਕਰਕੇ ਸਿੱਖਾਂ ਦੀ ਆਪਣੀ ਹੈਸੀਅਤ ਨੂੰ ਦਿਖਾਉਣ ਵਾਸਤੇ, ਆਪਣੇ ਜਿਹੜੀ ਉਹਨਾਂ ਦੀ ਪਹਿਚਾਣ ਹੈ ਉਹਨੂੰ ਪ੍ਰੈਜ਼ੈਂਟ ਕਰਨ ਵਾਸਤੇ, ਤੇ ਨਾਲ ਦੀ ਨਾਲ ਦੂਜੀਆਂ ਕਮਿਊਨਿਟੀਆਂ ਦੇ ਨਾਲ ਪਿਆਰ ਵਧਾਉਣ ਵਾਸਤੇ, ਉਹਨਾਂ ਦੇ ਨਾਲ ਰਲਣ ਵਾਸਤੇ, ਯਾਨੀ ਕਿ ਉਹਨਾਂ ਦੇ ਨਾਲ ਇੱਕ ਕਹਿ ਲਓ ਕਿ ਗੈਟ ਟੂਗੇਦਰ ਹੁੰਦਾ ਆ। ਸੋ ਪਰ ਇਹ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਕਿ ਕਿਸੇ ਕੰਟਰੀ ਦੇ ਵਿੱਚ ਨਗਰ ਕੀਰਤਨ ਦਾ ਇੱਕ ਵਿਰੋਧ ਕਰਨਾ, ਔਰ ਵਿਰੋਧ ਵੀ ਭਾਰੀ ਵਿਰੋਧ ਕਰਨਾ, ਤੇ ਬਹੁਤ ਵੱਡੇ ਪੱਧਰ ਤੇ ਲੋਕਾਂ ਵੱਲੋਂ ਇਹੋ ਜਿਹੀਆਂ ਟੀ-ਸ਼ਰਟਾਂ ਦੇ ਉੱਪਰ ਸਲੋਗਨ ਲਾਉਣੇ, ਇਹੋ ਜਿਹੇ ਮੋਟੋ ਹੱਥਾਂ ਵਿੱਚ ਫੜਨੇ, ਬੈਨਰ ਫੜਨੇ।
ਜੀ ਆ ਦੇਖੋ ਚੁਗਾਵਾਂ ਸਾਹਿਬ, ਇਹ ਜਿਹੜੀ ਪ੍ਰਵਾਸੀਆਂ ਨੂੰ ਲੈ ਕੇ ਜਿਹੜੀ ਹਵਾ ਪੂਰੀ ਦੁਨੀਆ ਦੇ ਵਿੱਚ ਚੱਲ ਰਹੀ ਹੈਗੀ ਹੈ ਨਾ, ਇਹ ਸਾਰੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਇੱਥੋਂ ਦੇ ਲੋਕ ਜਿਸ ਤਰੀਕੇ ਦੇ ਨਾਲ ਹੁਣ ਵਿਰੋਧ ਕਰ ਰਹੇ ਹੈਗੇ ਨੇ, ਔਰ ਖਾਸ ਕਰਕੇ ਆਪਾਂ ਪੰਜਾਬ ਦੀ ਗੱਲ ਕਰ ਲਈਏ ਤਾਂ ਅਸੀਂ ਵੀ ਪ੍ਰਵਾਸੀਆਂ ਦਾ ਉੱਥੇ ਵਿਰੋਧ ਹੀ ਕਰਦੇ ਹਾਂ ਨਾ, ਕੁਝ ਕੁ ਲੋਕ, ਬਹੁਤੇ ਨਹੀਂ, ਸਾਰੇ ਨਹੀਂ, ਕੁਝ ਕੁ ਲੋਕ, ਜਿਸ ਤਰੀਕੇ ਦੇ ਨਾਲ ਆਪਾਂ ਕਹਿੰਦੇ ਹਾਂ ਕਿ ਇਹਨਾਂ ਬਿਹਾਰੀਆਂ ਨੂੰ, ਇਹਨਾਂ ਆ ਦੂਜੀ ਜਿਹੜੇ ਸੂਬਿਆਂ ਤੋਂ ਆਏ ਨੇ, ਇਹਨਾਂ ਨੂੰ ਬਾਹਰ ਕੱਢੋ, ਤਾਂ ਉਸੇ ਤਰੀਕੇ ਦੇ ਨਾਲ ਇੱਥੇ ਵੈਸਟਰਨ ਕੰਟਰੀਆਂ ਦੇ ਵਿੱਚ ਵੀ ਇਹ ਲੋਕ, ਇੱਕ ਤਾਂ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹ ਲੋਕ ਇਹ ਸੋਚਣ ਲੱਗਦੇ ਲੱਗ ਪਏ ਨੇ ਕਿ ਇਹ ਘੱਟ ਸੈਲਰੀ ਦੇ ਉੱਪਰ, ਘੱਟ ਦਿਹਾੜੀ ਦੇ ਉੱਪਰ ਕੰਮ ਕਰ ਰਹੇ ਨੇ, ਸਾਡੀਆਂ ਜੋਬਾਂ ਖਾ ਰਹੇ ਨੇ।
ਹੂੰ।
ਇੱਕ ਤਾਂ ਚਿੰਤਾ ਇਹ ਹੈਗੀ ਉਹਨਾਂ ਨੂੰ, ਤਾਂ ਕਰਕੇ ਇਹ ਜਿਹੜਾ ਵਿਰੋਧ ਹੈ। ਔਰ ਕੁਛ ਨਾ ਕੁਛ ਸਰਕਾਰਾਂ ਅਮਰੀਕਾ ਤੋਂ ਸ਼ੁਰੂ ਕਰ ਲਓ, ਹੁਣ ਟਰੰਪ ਦਾ ਸਾਹਿਬ ਜਿੱਥੇ ਜਾਂਦੇ ਨੇ ਕੰਨ ਦੇ ਵਿੱਚ ਫੂਕ ਮਾਰ ਆਉਂਦੇ ਨੇ, ਫਿਰ ਪ੍ਰਵਾਸੀਆਂ ਲਈ ਉੱਥੇ ਪ੍ਰੋਟੈਸਟ ਸ਼ੁਰੂ ਹੋ ਜਾਂਦੇ ਨੇ। ਔਰ ਖਾਸ ਕਰਕੇ ਜਦੋਂ NewZealand ਦੀ ਆਪਾਂ ਗੱਲ ਕਰ ਰਹੇ ਹਾਂ, ਤਾਂ ਦੁਨੀਆ ਦਾ ਸਭ ਤੋਂ ਵੱਧ ਅਮਨ ਸ਼ਾਂਤੀ ਵਾਲਾ ਦੇਸ਼ ਹੈਗਾ NewZealand, ਜਿੱਥੇ ਇਸ ਤਰ੍ਹਾਂ ਦਾ ਰੁਝਾਨ ਪੈਦਾ ਹੋਣਾ, ਇਸ ਤਰ੍ਹਾਂ ਦਾ ਰੁਝਾਨ ਹੋਣਾ ਇਹ ਬਹੁਤ ਹੀ ਖਤਰਨਾਕ ਹੈਗਾ। ਇਸ ਤਰ੍ਹਾਂ ਦੇ ਰੁਝਾਨ ਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਹੈ।
ਬਿਲਕੁਲ ਚੰਦ ਸਾਹਿਬ, ਮੈਂ ਉੱਥੇ ਦੇ ਇੱਕ ਐਨ ਜ਼ੈਡ Punjabi News channel ਦੇ ਹੈੱਡ ਹੈਗੇ ਆ ਜਸਪ੍ਰੀਤ ਸਿੰਘ, ਉਹਨਾਂ ਨੂੰ ਮੈਂ ਫੋਨ ਵੀ ਕੀਤਾ ਸੀਗਾ। ਉਹ ਵੀ ਦੱਸ ਰਹੇ ਸੀਗੇ ਕਿ ਇਹ ਜਿਹੜੇ ਲੋਕ ਹੈ ਇਹ ਗਾਹੇ ਬਗਾਹੇ ਜਾਣ ਬੁੱਝ ਕੇ ਇਦਾਂ ਦੇ ਕੰਮ ਕਰਦੇ ਆ। ਹੁਣ ਇਹਨਾਂ ਦੇ ਪਿੱਛੇ ਕਿਹੜੀਆਂ ਤਾਕਤਾਂ ਹੈਗੀਆਂ ਨੇ, ਕੌਣ ਕਰਵਾ ਰਹੀਆਂ, ਉਹ ਵੀ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜੂਗਾ। ਉੱਥੇ ਨਾਲ ਹੀ ਮੈਂ ਜਿਹੜੇ ਉੱਥੇ ਸੁਪਰੀਮ ਕੌਂਸਲ ਦੇ ਪ੍ਰਧਾਨ ਹੈਗੇ ਆ ਦਲਜੀਤ ਸਿੰਘ, ਉਹਨਾਂ ਨੂੰ ਮੈਸੇਜ ਵੀ ਛੱਡਿਆ ਸੀਗਾ। ਉਹਨਾਂ ਨਾਲ ਮੈਂ ਫੋਨ ਤੇ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਮੈਨੂੰ ਲੱਗਦਾ ਅੱਜ ਉੱਥੇ ਐਤਵਾਰ ਦਾ ਦਿਨ, ਉਹ ਗੁਰਦੁਆਰਾ ਸਾਹਿਬ ਵਿੱਚ ਉੱਥੇ ਮਸਰੂਫ ਹੋਣਗੇ, ਇਸ ਕਰਕੇ ਗੱਲ ਹੋ ਨਹੀਂ ਪਾਈ। ਪਰ ਜਿਹੜੀ ਜਾਣਕਾਰੀ ਨਿਕਲ ਕੇ ਇਹੋ ਹੀ ਆ ਰਹੀ ਹੈਗੀ ਆ ਕਿ ਇਹ ਜਿਹੜੇ ਸੱਜੇ ਪੱਖੀ ਲੋਕ ਹੈਗੇ ਆ ਇਹ ਜਾਣ ਬੁੱਝ ਕੇ ਇਹੋ ਜਿਹਾ ਕੰਮ ਕਰ ਰਹੇ। ਪਰ ਉੱਥੇ ਦੀ ਸਰਕਾਰ ਜਿਹੜੀ ਹੈ ਨਾ, ਇਸ ਟਾਈਮ ਜਿਹੜੇ ਉੱਥੇ ਦੇ ਪ੍ਰਧਾਨ ਮੰਤਰੀ ਹੈ ਜਾਂ ਕਹਿ ਲਓ ਕਿ ਡਿਪਟੀ ਪ੍ਰਧਾਨ ਮੰਤਰੀ ਹੈਗੇ ਆ, ਉਹ ਬਹੁਤ ਹੀ ਜ਼ਿਆਦਾ ਸਿੱਖਾਂ ਦੇ ਨਾਲ ਪਿਆਰ ਕਰਦਾ। ਮੈਂ ਹੁਣੇ ਥੋੜੇ ਦਿਨ ਪਹਿਲਾਂ ਹੀ ਦੇਖ ਰਿਹਾ ਸੀ, ਉੱਥੇ ਇੱਕ ਕਬੱਡੀ ਵਰਲਡ ਕੱਪ ਹੋਇਆ ਸੀ, ਉੱਥੇ ਦੇ ਪ੍ਰਧਾਨ ਮੰਤਰੀ, ਡਿਪਟੀ ਪ੍ਰਧਾਨ ਮੰਤਰੀ ਤੇ ਹੋਰ ਉਹਨਾਂ ਦਾ ਜਿਹੜਾ ਅਮਲਾ ਸੀਗਾ ਜਾਂ ਜਿਹੜੇ ਉਹਨਾਂ ਦੇ ਮੰਤਰੀ ਸੀਗੇ, ਉਹ ਸਾਰੇ ਉੱਥੇ ਪਹੁੰਚੇ ਹੋਏ ਸੀਗੇ। ਤੇ ਬਹੁਤ ਹੀ ਸਿੱਖ ਕਮਿਊਨਿਟੀ ਦੀ ਬਹੁਤ ਵੱਡੀ ਦੇਣ ਹੈਗੀ ਆ NewZealand ਦੇ ਵਿੱਚ, ਜਿਨ੍ਹਾਂ ਨੂੰ ਆਪਾਂ ਕੀਵੀ ਸਿੱਖ ਕਹਿ ਦਿੰਦੇ ਆ, ਕਿਉਂਕਿ ਕੀਵੀ ਉੱਥੇ ਦਾ ਫਲ ਹੈਗਾ, ਇਸ ਕਰਕੇ ਸਾਰੇ ਉੱਥੇ ਆਪਣੇ ਆਪ ਨੂੰ ਕੀਵੀ ਕਹਿੰਦੇ ਆ। ਸੋ ਕੀਵੀ ਸਿੱਖ ਕਮਿਊਨਿਟੀ ਜਿਹੜੀ ਹੈਗੀ ਆ ਉਹ ਬਹੁਤ ਵੱਡਾ ਯੋਗਦਾਨ ਪਾਉਂਦੀ ਹੈ NewZealand ਦੀ ਜਿਹੜੀ ਇਕਨੋਮੀ ਦੇ ਵਿੱਚ, ਕਿਉਂਕਿ ਬਹੁਤ ਵੱਡੇ ਵੱਡੇ ਫਾਰਮਰਸ ਹੈਗੇ ਆ, ਬਹੁਤ ਵੱਡੇ ਵੱਡੇ ਜਿਹੜੇ ਉੱਥੇ ਦੇ ਡੇਅਰੀ ਫਾਰਮਰਸ ਹੈਗੇ ਆ, ਉੱਥੇ ਦਾ ਜਿਹੜਾ ਫਰੂਟਸ ਹੈਗਾ ਆ ਉਹਦੇ ਵਿੱਚ ਬਹੁਤ ਵੱਡੀ ਦੇਣ ਹੈਗੀ ਆ ਆਪਣੇ ਪੰਜਾਬੀਆਂ ਦੀ ਖਾਸ ਕਰਕੇ। ਉਸ ਤੋਂ ਇਲਾਵਾ ਜਿਹੜੇ ਚਾਹੇ ਗੈਸ ਸਟੇਸ਼ਨ ਹੈ, ਲਿਕਰ ਸਟੋਰ ਹੈ, ਜਾਂ ਹੋਰ ਸਟੋਰ ਹੈਗੇ ਆ, ਕੰਸਟਰਕਸ਼ਨ ਦਾ ਬਿਜ਼ਨਸ ਹੈਗਾ ਆ, ਜਾਂ ਇੰਜੀਨੀਅਰ ਹੈਗੇ ਆ, ਡਾਕਟਰ ਹੈਗੇ ਆ, ਨਰਸਾਂ ਹੈਗੀਆਂ, ਟੈਕਸੀ ਬਿਜ਼ਨਸ ਹੈਗਾ, ਉਹਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਹੈ ਉਹ ਪੰਜਾਬੀ ਕਮਿਊਨਿਟੀ ਦਾ, ਸਿੱਖ ਕਮਿਊਨਿਟੀ ਦਾ ਉੱਥੇ ਹੈਗਾ। ਸਾਨੂੰ ਆਸ ਤੇ ਉਮੀਦ ਹੈਗੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚੀਜ਼ ਦੇ ਉੱਪਰ ਹੋਰ ਕੋਈ ਖਬਰ ਸਾਹਮਣੇ ਆਊਗੀ ਤੇ ਅਗਾਂਹ ਵਾਸਤੇ ਗਵਰਨਮੈਂਟ ਜਿਹੜੀ ਆ ਉਹਦੇ ਇਹਦੇ ਉੱਪਰ ਪੂਰਾ ਕੰਮ ਕਰੂਗੀ ਕਿ ਇਸ ਤਰ੍ਹਾਂ ਦੀ ਚੀਜ਼ ਉੱਥੇ ਨਾ ਹੋਵੇ, ਕਿਉਂਕਿ NewZealand ਵਿੱਚ ਹੁਣ ਤੱਕ ਅਸੀਂ ਕੋਈ ਵੀ ਇਹੋ ਜਿਹੀ ਘਟਨਾ ਕਦੇ ਨਹੀਂ ਸੁਣੀ ਕਿ ਸਿੱਖਾਂ ਦੀ ਤੇ ਉੱਥੋਂ ਦੇ ਵਸਿੰਦਿਆਂ ਦੀ ਕੋਈ ਇਹੋ ਜਿਹੀ ਗੱਲਬਾਤ ਹੋਈ ਹੋਵੇ, ਜਦੋਂ ਖਾਸ ਕਰਕੇ ਨਗਰ ਕੀਰਤਨ ਜਾਂ ਕੋਈ ਸਿੱਖ ਕਮਿਊਨਿਟੀ ਵੱਲੋਂ ਕੋਈ ਕਬੱਡੀ ਕੱਪ ਜਾਂ ਕੋਈ ਹੋਰ ਇਦਾਂ ਦਾ ਪ੍ਰੋਗਰਾਮ ਉਲੀਕਿਆ ਹੁੰਦਾ। ਤੇ ਬਾਕੀ ਸਾਰਾ ਕੁਝ ਠੀਕ ਹੈ, ਕਮਿਊਨਿਟੀ ਨੇ ਬਹੁਤ ਵਧੀਆ ਇਹਦੇ ਵਿੱਚ ਰੋਲ ਨਿਭਾਇਆ ਹੈਗਾ। ਉਸ ਵਕਤ ਨਗਰ ਕੀਰਤਨ ਪੂਰਾ ਸੰਪੰਨ ਹੋਇਆ, ਕੋਈ ਰਸਤੇ ਵਿੱਚ ਕੋਈ ਖਤਮ ਨਹੀਂ ਕੀਤਾ ਗਿਆ। ਬਾਕੀ ਕੋਈ ਦੋਵਾਂ ਪਾਸਿਆਂ, ਦੋਵਾਂ ਧਿਰਾਂ ਦੇ ਵਿੱਚ ਕਿਸੇ ਨਾਲ ਕੋਈ ਸੱਟ ਫੇਟ ਨਹੀਂ ਹੋਈ, ਕੋਈ ਲੜਾਈ ਝਗੜਾ ਨਹੀਂ ਹੋਇਆ। ਸੋ ਸਾਰਾ ਕੁਝ ਪੁਲਿਸ ਨੇ ਜਾਂ ਉੱਥੇ ਦੇ ਜਿਹੜਾ ਪ੍ਰਸ਼ਾਸਨ ਸੀਗਾ, ਉਹਨੇ ਬਹੁਤ ਵਧੀਆ ਇਹ ਸ਼ਲਾਘਾਯੋਗ ਜਿਹੜਾ ਉਹ ਰੋਲ ਨਿਭਾਇਆ ਤੇ ਅਗਾਂਹ ਵਾਸਤੇ ਆਸ ਤੇ ਉਮੀਦ ਕਰਦੇ ਹਾਂ ਕੋਈ ਇਦਾਂ ਦਾ ਕੋਈ ਹੈਪਨ ਨਾ ਹੋਵੇ।